ਪਰ ਫਿਰ ਵੀ ਉਹ ਏਜੰਟ ਜਿਹੜੇ ਹਾਲ ਤੱਕ ਦੇ ਗੱਲਬਾਤ ਵੀ ਕਈਆਂ ਨਹੀਂ ਕੀਤੀ ਪਰ ਉਹ ਕਹਣਾ ਨਹੀਂ ਕਰ ਰਹੇ ਕਿ ਅਸੀਂ ਪੈਸੇ ਮੋੜਾਂਗੇ ਇਸ ਵਿੱਚ ਕੀ ਤੁਸੀਂ ਦਿੱਖਦੇ ਹੋ ਮੜਾਵਾਂਗੇ ਜੀ ਪ੍ਰਾਪਰਟੀਆਂ ਜਬਤ ਕਰਾਂਗੇ ਇਹਨਾਂ ਦੀ ਪੈਸੇ ਦੇਖੋ ਗਵਰਨਮੈਂਟ 100% ਕਲੀਅਰ ਨੀਤਨਾ ਹੈ ਕਿ ਜਿੰਨੇ ਵੀ ਸਾਡੇ ਭੈਣ ਭਰਾ ਬੱਚੇ ਆ ਰਹੇ ਆ ਬਾਹਰੋਂ ਉਹਨਾਂ ਦੇ ਜਿੰਨਾ ਲਾਅ ਹੋਇਆ ਉਹ ਤਕਰੀਬਨ ਤਕਰੀਬਨ ਆਪਾਂ ਉਹਦੀ ਪ੍ਰਵਾਈ ਕਰਵਾਈ ਨਾਤ ਪਾਵਾਂਗੇ ਕਿ ਜਿਹੜੇ ਗਲਤ ਤਰੀਕੇ ਨਾਲ ਬੱਚਿਆਂ ਨੂੰ ਭੇਜਦੇ ਕਿਉਂਕਿ ਇੱਥੇ ਸਾਡੇ ਪੰਜਾਬ ਦੇ ਲੋਕ ਆ ਮੇਰੇ ਬੇਟੇ ਏਰੀਆ ਤਾਂ ਕਿਸੇ ਨੂੰ ਪੁੱਛਦਾ ਹੀ ਨਹੀਂ ਉਹ ਉਦਾਂ ਹੀ ਕਹਿ ਦਿੰਦਾ ਜੀ ਸਿੱਧੀ ਫਲਾਈਟ ਕਰਾਵਾਂਗੇ ਉਹ ਇਸ ਝਾਂਸੇ 'ਚ ਫਸ ਜਾਂਦੇ ਇਹਨਾਂ ਦੇ ਦੱਸਣ ਮੁਤਾਬਕ ਡੌਕੀਆਂ ਵੀ ਲੱਗਦੀਆਂ ਜਈ ਤਾਂ ਕਈ ਇਸ ਜਹਾਨੋ ਹੀ ਚਲੇ ਗਏ ਉੱਥੇ ਕਿਉਂਕਿ ਜਿਹਦੀ ਜਿਹੜਾ ਖਾੜ ਦੇ ਚ ਜਿੱਕ ਪੈਂਦਾ ਉਹਨੂੰ ਉੱਥੇ ਛੱਡ ਦਿੰਦੇ ਆ ਜਿਹੜੇ ਡੌਂਕੀ ਲਾਉਣ ਲੱਗੇ ਸਮੁੰਦਰ 'ਚ ਡਿੱਗ ਪਿਆ ਉਹਨੂੰ ਨਹੀਂ ਕਢਦੇ ਉੱਥੇ ਹੀ ਅ ਜਿੱਦਾਂ ਛੜ ਜਾਂਦੇ ਆ ਕਈਆਂ ਨੇ ਤਾਂ ਦੱਸਿਆ ਕਿ ਅਸੀਂ ਤੁਰੇ ਜਾਂਦੇ ਕਈ ਲਾਛਰ ਦੇਖੀਆਂ ਕਈ ਪਿੰਜਰ ਦੇਖੇ ਉੱਥੇ ਪਏ ਕਈਆਂ ਨੇ ਇਹ ਕਹਿਣਾ ਹੈ ਕਿ ਸਾਡਾ ਹੀ ਗਲਵਾ ਜਿਹੜੀ ਹੋਈ ਸੀਗੀ ਬਾਟਰ ਪਾਰਕਾਂ ਦਾ ਕੋਈ ਇਹਦੇ ਤੇ ਬੜੀ ਗੰਭੀਰ ਆ ਔਰ ਸੋਚ ਰਹੀ ਹੈ ਕਿ ਇਹਨਾਂ ਦੀ ਪਹਿਲਾਂ ਪਰਭਾਈ ਕਰਵਾਈ ਜਾਵੇ ਬਾਅਦ 'ਚ ਇਹਨਾਂ ਦੇ ਭਵਿਕ ਬਾਰੇ ਵੀ ਸੋਚਿਆ ਜਾਵੇ ਮਤਲਬ ਸਭ ਜਿਹੜਾ ਦੂਸਰਾ ਹਮ ਲੱਗਾ ਜਹਾਜ਼ ਜਿਹੜਾ ਆ ਮਸਟਰਲੈਂਡ ਹੋਇਆ ਜਾਏ ਤੁਹਾਨੂੰ ਅਜੇ ਹੱਥਗੜੀਆਂ ਨਾਲ ਬਣ ਕੇ ਤੇ ਅੰਦਾਜ਼ਾ ਕਿੱਦਾਂ ਲੱਗਿਆ ਹਾਂਜੀ ਹੱਥਗੜੀਆਂ ਹੀ ਪੈਰਾਂ ਨੂੰ ਵੀ ਹੱਥਗੜੀਆਂ ਲੱਗੀਆਂ ਸੀ ਲੱਕ ਨੂੰ ਵੀ ਲੱਗੀਆਂ ਸੀ ਤੇ ਬਾਹਾਂ ਨੂੰ ਵੀ ਲੱਗੀਆਂ ਸੀ ਹਾਂਜੀ ਤੇ ਤੁਸੀਂ ਗਏ ਕਿੱਦਾਂ ਸੀਗੇ ਵੀ ਡੌਕੀ ਗਈਆਂ ਸੀ ਡੌਕੀ ਕਿੱਦਾਂ ਕਿੱਦਾਂ ਲੱਗੀ ਲੱਗੀ ਜੀ ਪਨਾਮਾ ਤਾਂ ਹੀ ਡੌਕੀ ਲੱਗੀ ਜੰਗਲ ਰਾਹੀਂ ਅੱਛਾ ਜੀ ਹਾਂਜੀ ਹਾਂਜੀ ਖਾਨ ਪਿੰਨੂ ਕੀ ਦਿੰਦੇ ਸੀ ਤੁਹਾਨੂੰ ਜਰੂਰ ਤੁਹਾਨੂੰ ਛੱਡ ਕੇ ਗਏ ਕਿੰਨੇ ਘੰਟੇ ਲੱਗੇ ਨਾਲੇ ਸਫਰ ਦਾ 66 ਘੰਟੇ ਲੱਗੇ ਹਾਂਜੀ ਦੁਕਾਨੋਂ ਸਿਰਫ ਇੱਕ ਲੇਸ ਮਿਲਦੀ ਹੈ ਵਿੱਚ ਤੇ ਵਿੱਚੋਂ ਥੋੜੇ ਮਟਰੀ ਜਈ ਅਤੇ ਇੱਕ ਪਾਣੀ ਕਾਲੋ ਕਿੱਥੋਂ ਮੜਿਆ ਗਿਆ ਸੀ ਤੇ ਤੇਜੋਨਾ ਬਾਰਡਰ ਤੋਂ ਹਾਂਜੀ ਇਹ ਹੁਣ ਤੁਹਾਨੂੰ ਸਾਰੇ ਹੀ ਜਿੰਨੇ ਵੀ ਆਏ ਹੋ ਹਾਂ ਸਾਰੇ ਕੈਂਪ ਤੋਂ ਹੀ ਆਏ ਹਾਂ ਚੌਂਕੀ ਆਏ ਸੀ ਪਿੱਛੇ ਕਿੰਨੇ ਖੋਰ ਜਿਹੜੇ ਪੰਜਾਬੀ ਨੇ ਜਾਂ ਭਾਰਤੀ ਨੇ ਉੱਥੇ ਜਿਹੜੇ ਕੈਂਪਾਂ ਦੇ ਚਾਰ-ਪੰਜ ਸੌ ਬੰਦਾ ਜੀ ਕਿੰਨਾ ਦੀ ਜ਼ਿੰਦਗੀ ਸੀ ਜੀ ਜਿਹੜੇ ਤੁਸੀਂ ਚੌਂਕੀ ਲਾ ਕੇ ਗਏ ਸੀ ਕਿੰਨਾ ਦਾ ਜੀ ਬਹੁਤ ਮਾੜੀ ਜ਼ਿੰਦਗੀ ਸੀ ਜੀ ਹਾਂਜੀ ਉੱਥੇ ਵੀ ਬਹੁਤ ਮਾੜੀ ਜ਼ਿੰਦਗੀ ਆ ਸੀ ਐਸੀ ਚੱਲਦਾ ਮਾੜੇ ਕਿਰਪਾਲ ਜੀ ਵਾਲੇ ਪਤਲਾ ਜਾ ਪ੍ਰੋ ਲੈ ਕੇ ਸੋਣਾ ਪੈਂਦਾ ਬਹੁਤ ਠੰਡੇ ਹੁੰਦੇ ਆ ਤੇ ਜੀ ਕਾਣ ਨੂੰ ਵੀ ਦਿੰਦੇ ਨਹੀਂ ਕੁਝ ਵੀ ਲੈ ਸਹੀ ਦਿੰਦੇ ਇੱਕ ਤੇ ਪਾਣੀ ਦਿੰਦੇ ਜਾਂ ਥੋੜੇ ਜਿਹਾ ਚੌਲ ਦਿੰਦੇ ਆ ਬਸ ਜਿਹੜੇ ਪੰਜਾਬ ਦੇ ਨੌਜਵਾਨ ਅਮਰੀਕਾ ਜਾਣਾ ਚਾਹੁੰਦੇ ਗਲਤ ਢੰਗ ਦੇ ਨਾਲ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਮੇਰੇ ਇਹ ਹੀ ਕਹਿੰਦਾ ਸਹੀ ਢੰਗ ਨਾਲ ਜਾਣਾ ਚਾਹੀਦਾ ਓਦਾਂ ਗਲਤ ਢੰਗ ਨਾਲ ਕਿ ਲੱਗੇ ਜਾਣਾ ਬਹੁਤ ਔਖਾ ਸੁਣਨ ਦੇ ਵਿੱਚ ਹੈ ਕਿ ਤੁਹਾਡੀ ਜਿਹੜੀ 5 ਕਿੱਲੇ ਦੀ ਕਰੀਮ ਜਿਹੜੀ ਪਹਿਲੀ ਦੀ ਹੈ ਉਹ ਤਾਂ ਨਹੀਂ ਆਪੇ ਹਾਂਜੀ ਹਾਂਜੀ ਉਹਨੇ ਆਪਣੇ ਨਾਲ ਲਈ ਹੈ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅਜਿਹੀ ਮੰਗਾਂ ਤੇ ਸਾਡੀ ਪੈਲੀ ਛੜਾਈ ਜਾਵੇ ਹਾਂਜੀ ਹਲੋ ਜਿਪੀ ਸੋ ਜਿਹੜੇ ਅੱਜ ਕਾਨ ਦੇ ਨੌਜਵਾਨ ਆਏ ਐ ਦਾ ਬੋਰਡ ਰੋਕੀ ਜੀ ਗੈਰ ਕਮਿਊਨਿਟੀ ਅੰਕ ਨਾਮ ਪਿੱਛੇ ਆ ਰਹੇ ਐ ਸੋ ਉਹਨਾਂ ਨੂੰ ਪਰਿਵਾਰ ਦੇ ਹਵਾਲੇ ਕੀਤਾ ਹੈ ਜਿਹੜੇ ਹੋਰ ਵੀ ਕੀ ਨੌਜਵਾਨ ਜਿਹੜੇ ਅਮਰੀਕਾ ਦੀ ਆਸ ਲਗਾਏ ਬੈਠੇ ਨੇ ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦਾ ਦਿਖੋ ਜੀ ਜਿਹੜੇ ਤੇ ਅੱਜ ਆਏ ਆ ਅਸੀਂ ਐਮਐਲਏ ਸਾਹਿਬ ਵੀ ਇੱਥੇ ਆਏ ਸੀਗੇ ਉਹਨਾਂ ਨੂੰ ਆਸ਼ਵਾਸ਼ਣ ਦਵਾਇਆ ਆ ਸਰਕਾਰ ਵੱਲੋਂ ਵੀ ਤੇ ਪ੍ਰਸ਼ਾਸਨ ਵੱਲੋਂ ਵੀ ਉਹਨਾਂ ਨੂੰ ਜੋ ਵੀ ਅਸੀਂ ਮੈਕਸਿਮਮ ਉਹਨਾਂ ਦੀ ਪਾਰਪਾਈ ਕਰਵਾ ਸਕਦੇ ਆ ਅਸੀਂ ਇਹਨਾਂ ਨੂੰ ਕਹਾਂ ਜੀ ਆਪਣੇ ਬਿਆਨਦਰਜ ਕਰਵਾਓ ਅਸੀਂ ਪਰਚੇ ਦਰਜ ਕਰਦੇ ਆ ਤੇ ਉਹ ਅਸੀਂ ਇਸ ਜੀ ਦੇ ਵਚਨ ਮੰਨਦੇ ਆ ਬਾਕੀ ਜਿਹੜੇ ਬੰਦੇ ਬੱਚੇ ਆਪਣੇ ਜਿਹੜੇ ਦੁਬਾਰਾ ਝਾਕ ਲਾ ਕੇ ਬੈਠੇ ਹੋਏ ਆ ਇਹਨਾਂ ਨੇ ਪੈਸੇ 40 40 50 50 ਲੱਖ ਰੁਪਈਆ ਲਾ ਕੇ ਬਾਹਰ ਫਿਰ ਤੱਕੇ ਡੇਡੇ ਖਾ ਕੇ ਉੱਥੇ ਪਹੁੰਚਦੇ ਆ ਮੈਂ ਤੇ ਹੀ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਇੱਥੇ ਵੀ ਸਾਰਾ ਕੁਝ ਹੈਗਾ ਆ ਇਥੋਂ ਬਾਹਰੋਂ ਆਊਟਸਾਈਡਰ ਆਣ ਕੇ ਇੱਥੇ ਆਣ ਕੇ ਕਾਮਯਾਬ ਹੋ ਰਹੇ ਆ ਤੇ ਆਪਾਂ ਇੱਥੋਂ ਛੱਡ ਛੱਡ ਕੇ ਬਾਹਰ ਜਾ ਰਹੇ ਆ ਮੈਂ ਤਾਂ ਇਹੋ ਹੀ ਬੇਨਤੀ ਕਰੂੰਗਾ ਇੱਥੇ ਵੀ ਸਾਰਾ ਕੁਝ ਹੈਗਾ ਹੈ ਆਪਣੀ ਮਿਹਨਤ ਕਰੋ ਮਿਹਨਤ ਕਰਕੇ ਆਪਣੀ ਰੋਜੀ ਰੋਟੀ ਕਮਾਓ ਆਪਣੇ ਪਰਿਵਾਰਾਂ ਦੇ ਵਿੱਚ ਰਹੋ ਜੀ ਰਿਪੋਰਟ ਵਿੱਚ ਜਿਹੜੇ ਨੌਜਵਾਨ ਉਹਨਾਂ ਦੇ ਮਾਪੇ ਕਿਤੇ ਨਹੀਂ ਕਿਤੇ ਜਿਹੜੇ ਏਜੰਟਾਂ ਤੋਂ ਡਰਦੇ ਆ ਰਿਪੋਰਟ ਕੋਲ ਤੋਂ ਉਤਰ ਆਉਂਦੇ ਨੇ ਉਹਨਾਂ ਬਾਰੇ ਕੀ ਕਰੀਏ ਨਹੀਂ ਜੀ ਨਹੀਂ ਡਰਨ ਵਾਲੀ ਕੋਈ ਗੱਲ ਨਹੀਂ ਤੁਸੀਂ ਮੈਂ ਬੇਖੌਫ ਹੋ ਕੇ ਆਪਣੇ ਬਿਆਨ ਲਿਖਾਉਣ ਅਸੀਂ ਉਹਨਾਂ ਨੂੰ ਉਹਨਾਂ ਦੇ ਵਚਨਬੰਦ ਹੈ ਅਸੀਂ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲਾਂ ਦੇ ਹਵਾਦਵਾਵਾਗੇ ਤੇ ਜੋ ਉਹਨਾਂ ਕੋਲ ਲਿਖਾਇਆ ਜੋ ਪਰਪਾਈ ਕਰਵਾਵਾਂਗੇ ਉਹਨਾਂ ਦੀ ਇੱਥੇ ਡਰਨ ਵਾਲੀ ਤੇ ਕੋਈ ਗੱਲ ਹੀ ਨਹੀਂ ਹੈਗੀ ਜਦੋਂ ਉਹਨਾਂ ਦੇ ਨਾਲ ਸਰਕਾਰ ਉਹਨਾਂ ਦੇ ਨਾਲ ਆ ਪ੍ਰਸ਼ਾਸਨ ਉਹਨਾਂ ਦੇ ਨਾਲ ਆ ਤੇ ਫਿਰ ਡਰਨ ਵਾਲਾ ਤੇ ਕੋਈ ਖਾਤਾ ਹੀ ਨਹੀਂ ਹੈਗਾ ਠੀਕ ਹੈ ਜੀ ਥੈਂਕ ਯੂ